ਆਪ ਦੀ ਗਿਆਤ ਲਈ ਅਰਜ਼ ਕਰਾਂ, ਗਹਿਰਾ ਸੰਬੰਧ ਮਨੁੱਖੀ ਬੱਚੇ ਦਾ ਕੀ ਹਰ ਜੀਵ ਦੇ ਬੱਚੇ ਦਾ ਮਾਂ ਨਾਲ ਹੈ। ਪਿਤਾ ਦਾ ਸੰਬੰਧ ਸਿਰਫ ਐਕਸੀਡੈਂਟਲ ਹੈ ਔਰ ਕੁਝ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਗਹਿਰਾਈ ਬੱਚਾ ਸਾਰੀ ਮਾਂ ਤੋਂ ਲੈਂਦਾ ਹੈ। ਗਰਭ ਦੇ ਵਿੱਚ ਬੱਚਾ ਹੈ, ਪ੍ਰਾਚੀਨ ਕਾਲ ਦੇ ਰਿਸ਼ੀ ਮੁਨੀ ਕਹਿੰਦੇ ਸਨ, ਮਾਂ ਦਾ ਆਹਾਰ ਹੀ ਉਸ ਬੱਚੇ ਦਾ ਆਹਾਰ ਹੈ। ਮਾਂ ਜੋ ਖਾਂਦੀ ਹੈ ਉਹੀ ਉਸ ਨੂੰ ਮਿਲ ਰਿਹਾ, ਉਸੇ ਨਾਲ ਉਹ ਬਣ ਰਿਹਾ। ਜਿੱਥੇ ਮਾਂ ਦਾ ਆਹਾਰ ਗਰਭ ਕਾਲ ਦੇ ਬੱਚੇ ਦਾ ਆਹਾਰ ਹੈ, ਉੱਥੇ ਮਾਂ ਦੇ ਵਿਚਾਰ ਹੀ ਉਸ ਨੂੰ ਪ੍ਰਭਾਵਿਤ ਕਰਦੇ ਹਨ, ਉਸ ਨਾਲ ਹੀ ਉਹਦੇ ਸੰਸਕਾਰ ਬਣਦੇ ਹਨ। ਏਸ਼ੀਆ ਦੇ ਸਮੁੱਚੇ ਏਸ਼ੀਆ ਦੇ ਵਿੱਚ ਬੱਚਾ ਗਲਤ ਹੋਵੇ, ਗਾਲ ਮਾਂ ਨੂੰ ਕੱਢਦੇ ਨੇ। ਹੈਰਾਨਗੀ ਹੈ ਵੀ ਗਲਤੀ ਤੇ ਬੱਚੇ ਨੇ ਕੀਤੀ ਹੈ, ਗਾਲ ਮਾਂ ਨੂੰ ਕਿਉਂ ਕੱਢਦੇ ਨੇ? ਦਰਅਸਲ ਬੱਚੇ ਦੇ ਵਿੱਚ ਨੱਬੇ ਫੀਸਦੀ ਮਾਂ ਹੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਦੂਰ ਕਿਉਂ ਜਾਓ, ਗੁਰੂ ਰਾਮਦਾਸ ਦਾ ਇੱਕ ਵਾਕ ਮੈਂ ਤੁਹਾਡੇ ਸਾਹਮਣੇ ਰੱਖ ਲਿਆ, ਪ੍ਰਕਰਨ ਮੇਰਾ ਨਹੀਂ ਤੇ ਇਸੇ ਪਾਸੇ ਹੀ ਸਾਰਾ ਟਾਈਮ ਲੱਗ ਜਾਏਗਾ। ਗੁਰੂ ਰਾਮਦਾਸ ਜੀ ਵੀ ਜ਼ਿੰਮੇਵਾਰ ਮਾਂ ਨੂੰ ਠਹਿਰਾਉਂਦੇ ਨੇ, ਭਾਈ ਗੁਰਦਾਸ ਵੀ ਜ਼ਿੰਮੇਵਾਰ ਮਾਂ ਨੂੰ ਠਹਿਰਾਉਂਦੇ ਨੇ, ਗੁਰੂ ਨਾਨਕ ਮਾਤਾ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ, ਔਰ ਇਸ ਤੋਂ ਇਲਾਵਾ ਕਵੀ ਤੁਲਸੀ, ਉਪਨਿਸ਼ਦਾਂ ਦੇ ਰਿਸ਼ੀ ਨੱਬੇ ਫੀਸਦੀ ਮਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ। ਜਿਨ ਹਰ ਹਿਰਦੇ ਨਾਮ ਨਾ ਵਸਿਓ, ਤਿਨ ਮਾਤ ਕੀਜੇ ਹਰ ਬਾਂਝਾ, ਤਿਨ ਸੁੰਨੀ ਦੇ ਫਿਰੇ ਬਿਨ ਨਾਵੇਂ, ਓਏ ਖੱਪ ਖੱਪ ਮੋਏ ਕਰਾਂਜਾ। ਜਿਸ ਨੇ ਪ੍ਰਭੂ ਦਾ ਨਾਮ ਨਹੀਂ ਜਪਿਆ, ਬਿਹਤਰ ਸੀ ਉਹਦੀ ਮਾਂ ਬਾਂਝ ਰਹਿੰਦੀ। ਬਾਂਝ ਬੰਜਰ, ਬਈ ਇਹ ਧਰਤੀ ਹਰੀ ਭਰੀ ਕਿਉਂ ਹੋਈ, ਇਹ ਗੋਦ ਹਰੀ ਕਿਉਂ ਹੋਈ? ਇਹ ਤੇ ਬਹੁਤ ਵੱਡੀ ਤਾੜਨਾ ਹੈ ਮਾਂ ਨੂੰ। ਕਿਸੇ ਧਰਤੀ ਨੂੰ ਆਖਿਆ ਜਾਏ ਤੂੰ ਸੁੱਕੀ ਸੜੀ ਰਹਿ, ਇਹ ਤੇ ਧਰਤੀ ਲਈ ਸਰਾਪ ਹੈ। ਤੇ ਕਿਸੇ ਮਾਂ ਨੂੰ ਆਖਿਆ ਜਾਏ ਤੇਰੀ ਗੋਦ ਕਦੀ ਹਰੀ ਨਾ ਹੋਵੇ, ਇਹ ਤੇ ਬਹੁਤ ਵੱਡਾ ਸ਼ਰਾਪ ਹੈ। ਗੁਰੂ ਰਾਮਦਾਸ ਕਹਿ ਰਹੇ ਨੇ, ਜਿਨ ਹਰ ਹਿਰਦੇ ਨਾਮ ਨਾ ਬਸਿਓ, ਤਿਨ ਮਾਤ ਕੀਜੇ ਹਰ ਬਾਂਝਾ। ਹੇ ਕਾਦਰ ਕਰੀਮ, ਉਹ ਮਾਂ ਤੇ ਬਾਂਝ ਹੀ ਰਹਿੰਦੀ ਹੈ।
ਤਿਨ ਸੁੰਨੀ ਦੇਹ ਫਿਰੇ ਬਿਨ ਨਾਵੇਂ, ਓਏ ਖੱਪ ਖੱਪ ਮੋਏ ਕਰਾਂਜਾ। ਕਬੀਰ ਜ਼ਰਾ ਇਸ ਤੋਂ ਵੀ ਅੱਗੇ ਬੜੀ ਗਹਿਰੀ ਚੋਟ ਕਰਦਾ ਹੈ, ਉਹ ਵੀ ਸੁਣ ਲਓ। ਕਬੀਰ ਕਹਿੰਦੇ ਨੇ, ਜੈ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸਨਾ ਭਈ ਮੈਂ ਤਾਰੀ। ਅਰਥ ਕਰਨ ਲੱਗਿਆ ਜ਼ਬਾਨ ਵੀ ਕੰਬਦੀ ਹੈ। ਕਬੀਰ, ਜੈ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸਨਾ ਭਈ ਮੈਂ ਤਾਰੀ। ਬਹੁਤ ਲੰਬੇ ਸਮੇਂ ਤੋਂ ਭਾਰਤ ਦੇ ਰਿਸ਼ੀ ਮੁਨੀਆਂ ਦੀ ਪਕੜ ਦੇ ਵਿੱਚ ਇੱਕ ਗੱਲ ਆਈ, ਜੋ ਜੀਵ ਆਤਮਾ ਹੈ ਉਹ ਮਾਂ ਦੇ ਸੰਸਕਾਰਾਂ ਦੇ ਨਾਲ ਉਸ ਦਾ ਮੇਲ ਹੋਵੇ ਤੇ ਗਰਭ ਧਾਰਨ ਕਰਦੀ ਹੈ। ਫਿਰ ਮੂਲ ਰੂਪ ਦੇ ਚ ਉਹਦੇ ਸੰਸਕਾਰਾਂ ਨੂੰ ਪਨਪਾਉਂਦੀ ਹੈ ਮਾਂ। ਮਾਂ ਤੋਂ ਹੀ ਆਹਾਰ ਮਿਲਦਾ, ਫਿਰ ਮਾਂ ਤੋਂ ਹੀ ਵਿਚਾਰ ਮਿਲਦਾ। ਜਮਿਆ ਕੁਦਰਤ ਨੇ ਭੋਜਨ ਵੀ ਮਾਂ ਨੂੰ ਹੀ ਦਿੱਤਾ, ਉਹਦੇ ਹੀ ਅਸਤਨਾਂ ਦੇ ਚ ਦੁੱਧ ਬਣਦਾ, ਉਹਦੀ ਖੁਰਾਕ ਹੈ। ਤੇ ਜੇ ਭੋਜਨ ਇਸ ਬੱਚੇ ਦਾ ਮਾਂ ਦੇ ਕੋਲ ਹੈ, ਮਾਂ ਦੇ ਤਨ ਦੇ ਅੰਦਰ ਹੈ, ਆਪ ਦੀ ਗਿਆਤ ਲਈ ਅਗਰ ਲੋਰੀ ਦਿੰਦਿਆਂ ਮਾਂ ਵਾਹਿਗੁਰੂ ਵਾਹਿਗੁਰੂ ਦਾ ਜਪ ਕਰੇ, ਉਸ ਵਾਈਬ੍ਰੇਸ਼ਨ ਦੇ ਚ ਉਹ ਜਿਹੜੇ ਬੱਚੇ ਦੀ ਪਾਲਣਾ ਹੈ ਉਹਦੇ ਨਾਲ ਉਹਦੇ ਸੰਸਕਾਰ ਬਣਨਗੇ। ਪ੍ਰਾਚੀਨ ਰਿਸ਼ੀ ਮੁਨੀ ਇਸ ਤਰ੍ਹਾਂ ਕਹਿੰਦੇ ਸਨ। ਔਰ ਜੋ ਗਰਭ ਦੇ ਚ ਬੱਚਾ ਹੈ ਉਸ ਸਮੇਂ ਵੀ ਅਗਰ ਮਾਂ ਸਹੀ ਸੋਚੇ, ਧਰਮ ਗ੍ਰੰਥ ਪੜ੍ਹੇ, ਪ੍ਰਭੂ ਚਿੰਤਨ ਕਰੇ, ਇਹ ਸੰਸਕਾਰ ਉਸ ਬੱਚੇ ਨੂੰ ਮਿਲਣਗੇ। ਪਹਿਲੀ ਸੰਗਤ ਬੱਚੇ ਦੀ ਮਾਂ ਦੀ, ਨੱਬੇ ਫੀਸਦੀ ਮਨੁੱਖੀ ਬੱਚੇ ਦੇ ਚ ਮਾਂ ਹੈ। ਫੀਸਦੀ ਮਾਂ ਹੈ। ਤੋ ਸ਼ਮਸ ਤਬਰੇਜ਼ ਜੈਸੇ ਫਕੀਰ ਨੂੰ ਆਪਣੀਆਂ ਨੌ ਮਾਵਾਂ ਦੇ ਨਾਂ ਤੇ ਯਾਦ ਰਹਿ ਗਏ ਨੇ, ਪਿਤਾ ਦੀ ਯਾਦ ਨਹੀਂ ਜਾਂਦੀ। ਉਹਦੇ ਕੋਲ ਪੁੱਛਿਆ ਗਿਆ ਸੀ ਪਿਤਾ ਕੌਣ ਸਨ? ਕਹਿੰਦਾ ਮੇਰੀ ਚੇਤਨਾ ਨਹੀਂ ਜਾਂਦੀ, ਮੇਰੀ ਪਕੜ ਦੇ ਚ ਨਹੀਂ ਆਉਂਦੇ, ਮਾਂ ਪਕੜ ਦੇ ਚ ਆਉਂਦੀ ਹੈ। ਉਹਨੇ ਨੌ ਮਾਵਾਂ ਦੇ ਨਾਂ ਵੀ ਲਿਖੇ ਨੇ ਆਪਣੇ ਗ੍ਰੰਥ ਦੇ ਅੰਦਰ, ਦੀਵਾਨੇ ਸ਼ਮਸ ਤਬਰੇਜ਼ੀ ਵਿੱਚ, ਬਈ ਨੌ ਮਾਤਾਵਾਂ ਦੀ ਗੋਦ ਵਿੱਚ ਮੈਂ ਖੇਡ ਚੁੱਕਿਆ। ਸਮੁੱਚੇ ਏਸ਼ੀਆ ਦੇ ਵਿੱਚ ਜਦ ਬੱਚੇ ਦੀ ਗਲਤੀ ਦੇਖ ਕੇ ਤੇ ਮਾਂ ਨੂੰ ਗਾਲ ਕੱਢੀ ਜਾਂਦੀ ਹੈ, ਬੰਗਲਾਦੇਸ਼, ਭਾਰਤ ਤੇ ਏਸ਼ੀਆ ਦੇ ਬਾਕੀ ਦੇਸ਼, ਅਫਗਾਨਿਸਤਾਨ ਦੇ ਵਿੱਚ ਵੀ, ਤੇ ਮੈਂ ਉਦੋਂ ਸੋਚੀ ਪੈ ਜਾਂਦਾ ਸੀ ਗਲਤੀ ਬੱਚੇ ਨੇ ਕੀਤੀ ਹੈ, ਗਾਲ ਮਾਂ ਨੂੰ ਪੈ ਰਹੀ ਹੈ।
ਦਰਅਸਲ ਨੱਬੇ ਫੀਸਦੀ ਬੱਚੇ ਦੇ ਚ ਮਾਂ ਹੈ, ਮਾਂ ਹੈ। ਇਸ ਕਰਕੇ ਖੈਰ ਸੰਖੇਪ ਦੇ ਜੋ ਹੈ ਮੈਂ ਅਰਜ਼ ਕਰਾਂ, ਨੌ ਮਾਤਾਵਾਂ ਦੇ ਨਾਮ ਸ਼ਮਸ ਤਬਰੇਜ਼ ਨੇ ਦੱਸੇ ਨੇ। ਬਾਰ-ਬਾਰ ਦੇ ਜਨਮ ਨੂੰ ਇਸਨੇ ਮੰਨਿਆ, ਇਸਲਾਮ ਮੰਨਦਾ ਨੇ, ਵਿਚਾਰੇ ਨੂੰ ਮੁਲਤਾਨ ਦੇ ਵਿੱਚ ਪੁੱਠੀ ਖੱਲ ਲਾ ਕੇ ਸ਼ਹੀਦ ਕੀਤਾ ਗਿਆ, ਇਹਨੂੰ ਮਾਰ ਦਿੱਤਾ ਗਿਆ। ਇਹਨੇ ਪੁਨਰ ਜਨਮ ਨੂੰ ਮੰਨਿਆ, ਬਾਰ-ਬਾਰ ਦੇ ਜਨਮ ਨੂੰ ਮੰਨਿਆ। ਚਾਰ ਧਰਮ ਜੋ ਭਾਰਤ ਦੇ ਵਿੱਚ ਪੈਦਾ ਹੋਏ, ਸਨਾਤਨ ਮਤ, ਜੈਨ ਮਤ, ਬੌਧ ਮਤ, ਸਿੱਖ ਮਤ, ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ। ਚਾਰ ਹੀ ਮਜ਼ਹਬ ਜੋ ਮਿਡਲ ਈਸਟ ਦੇ ਵਿੱਚ ਪੈਦਾ ਹੋਏ, ਪੁਰਾਣਾ ਧਰਮ ਉੱਥੇ ਯਹੂਦੀ ਹੈ, ਸਾਢੇ ਤਿੰਨ ਹਜ਼ਾਰ ਸਾਲ ਪੁਰਾਣਾ। ਨਵਾਂ ਇਸਲਾਮ ਹੈ ਗਾਲਬਨ ਚੌਦਾਂ ਸੌ ਸਾਲ ਪੁਰਾਣਾ। ਭਾਰਤ ਵਿੱਚ ਪੁਰਾਣਾ ਧਰਮ ਹੈ ਪੰਜ ਹਜ਼ਾਰ ਸਾਲ ਪੁਰਾਣਾ ਸਨਾਤਨ ਮਤ, ਨਵਾਂ ਧਰਮ ਹੈ ਸਿੱਖ ਮਤ, ਗਾਲਬਨ ਪੰਜ ਸੌ ਸਵਾ ਪੰਜ ਸੌ ਸਾਲ ਪੁਰਾਣਾ। ਉਹ ਚਾਰੇ ਧਰਮ ਮਿਡਲ ਈਸਟ ਦੇ ਬਾਰ-ਬਾਰ ਦੇ ਜਨਮ ਨੂੰ ਨਹੀਂ ਮੰਨਦੇ। ਇਹ ਚਾਰੇ ਧਰਮ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ। ਔਰ ਯਾਤਰਾ ਇਤਨੀ ਲੰਬੀ ਹੈ, ਮਹਾਰਾਜ ਕਹਿੰਦੇ ਨੇ ਉਹ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਨ ਆਏ ਜੀ। ਕਵਨ ਗੁਣ ਪ੍ਰਾਨਪਤ ਮਿਲੋ ਮੇਰੀ ਮਾਈ, ਰੂਪਹੀਨ ਬੁੱਧ ਬਲਹੀਨੀ ਮੋਹਿ ਪਰਦੇਸਨ ਦੂਰ ਤੇ ਆਈ। ਬੜੋ ਦੂਰ ਤੋਂ ਆਏ, ਕਿੰਨੀ ਦੂਰ ਤੋਂ ਆਏ? ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈ ਵਰ ਬ੍ਰਿਖ ਜੋਇਓ। ਅੱਗੇ ਫਿਰ ਪੰਕਤੀ ਨੇ ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਗਰਭ ਮੈਂ ਖਿਰਿਆ। ਇਹ ਸਾਰੀ ਵਿਚਾਰ ਦੇ ਕੇ ਫਿਰ ਕਹਿੰਦੇ ਨੇ ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇ ਸਿੰਜਰੀਆ। ਜਗਦੀਸ਼ ਨੂੰ ਮਿਲਣ ਦਾ ਮੌਕਾ ਕੇਵਲ ਮਨੁੱਖ ਕੋਲ ਹੈ, ਪੱਥਰਾਂ ਕੋਲ ਨਹੀਂ ਹੈ, ਬਨਸਪਤੀ ਕੋਲ ਨਹੀਂ ਹੈ, ਪਸ਼ੂਆਂ ਕੋਲ ਨਹੀਂ ਹੈ, ਕਿਉਂਕਿ ਉਹਨਾਂ ਕੋਲ ਵਿਕਸਿਤ ਮਨ ਨਹੀਂ ਹੈ, ਸੋਚ ਨਹੀਂ ਸਕਦੇ, ਵਿਚਾਰ ਨਹੀਂ ਕਰ ਸਕਦੇ, ਚਿੰਤਨ ਨਹੀਂ ਕਰ ਸਕਦੇ, ਕੇਵਲ ਮਨੁੱਖ ਕਰ ਸਕਦਾ। ਖਾਣਾ ਪੀਣਾ ਪਸ਼ੂਆਂ ਕੋਲ ਵੀ ਹੈ, ਸੌਂਦੇ ਉਹ ਵੀ ਨੇ, ਬੱਚੇ ਉਹਨਾਂ ਦੇ ਵੀ ਹੁੰਦੇ ਨੇ, ਉਹਨਾਂ ਦੀ ਪਾਲਣਾ ਦੀ ਫਿਕਰ ਉਹ ਵੀ ਕਰਦੇ ਨੇ। ਮਨੁੱਖ ਦੇ ਕੋਲ ਜਿਹੜੀ ਇੱਕ ਅਧਿਕ ਗੱਲ ਹੈ ਉਹ ਹੈ ਪ੍ਰਭੂ ਦਾ ਚਿੰਤਨ ਕਰ ਸਕਦਾ ਹੈ ਔਰ ਇਹ ਆਪਣੇ ਮੂਲ ਨੂੰ ਲੱਭ ਸਕਦਾ ਹੈ। ਅਗਰ ਇਤਨਾ ਮਨੁੱਖ ਵੀ ਨਾ ਕਰ ਸਕੇ ਤਾਂ ਸਾਰ ਕਿਤਾਵਲੀ ਦਾ ਕਰਤਾ ਕਹਿੰਦਾ ਪਸ਼ੂ ਤੇ ਫਿਰ ਮਨੁੱਖ 'ਚ ਕੋਈ ਫਰਕ ਨਹੀਂ।
ਨਿੰਦਰਾ ਆਲਸ ਭੋਗ ਭੈ ਇਹ ਪਸ ਪੁਰਖ ਸਮਾਨ, ਨਰਨ ਗਿਆਨ ਨਿਜ ਅਧਿਕਤਾ, ਗਿਆਨ ਬਿਨਾ ਪਸੂ ਜਾਣ।